ਇਹ ਸੋਹਣਿਓ, ਤੁਸੀਂ ਅੰਮ੍ਰਿਤਸਰ ਆ ਜਾਣਾ ਹੈ।
ਲਿੰਕ ਰੋਡ
ਅੰਮ੍ਰਿਤਸਰ ਤੋਂ ਜਿਹੜੀ ਅਜਨਾਲੇ ਵਾਲੀ ਚੱਲਦੀ ਆ, ਅੰਮ੍ਰਿਤਸਰੋਂ ਉਹ ਕਿੱਥੋਂ ਮੋੜ ਮੁੜਦਾ ਕੁੱਕੜਾਂ ਵਾਲਾ ਕਿੰਨਾ ਹੈ ਕਿੰਨਾ ਹੈ ਅੰਮ੍ਰਿਤਸਰੋਂ?
ਕੁਕੜਾਂ ਵਾਲਾ। ਅੰਮ੍ਰਿਤਸਰ ਤੋਂ ਕੋਈ ਬਾਰਾਂ ਨੇ ਖੇਤੀ ਵੀ ਦੇ ਦੇਣੀ ਆ ਪੂਰੀ।
ਹਾਂ, ਬਾਕੀ ਰੇਟ ਵੱਧ ਵੀ ਸਕਦਾ ਇਹ ਤਾਂ ਆਪਾਂ ਮਿਨੀਮਮ ਲਾ।
ਹਾਂ, ਰੇਟ ਵੱਧ ਵੀ ਸਕਦਾ।
ਇਹਦੇ ਵਿੱਚ ਕਿਹੜੀਆਂ ਕਿਹੜੀਆਂ ਖੇਤੀਆਂ ਹੋ ਜਾਂਦੀਆਂ ਨੇ?
ਹਾਂ, ਪਹਿਲੇ ਸਾਲ ਕਣਕ ਵੀ ਹੋ ਜਾਣੀ ਹੈ, ਕਮਾਦ ਵੀ ਹੋ ਜਾਣਾ।
ਪਹਿਲੇ ਸਾਲ ਕਣਕ, ਕਮਾਦ ਲਾਉਣਾ ਜਾਂ ਕੈਂਥ ਨੂੰ ਇਹਦੇ ਤੇ ਲਾਉਣਾ?
ਇਹ ਨਾਖ ਨੂੰ ਕੈਂਸ ਦੇ ਉੱਤੇ ਲਾਉਣਾ।
ਮੰਨ ਲਓ ਆਪਾਂ ਨੇ ਆ ਟਾਹਣੀ ਤੋੜ ਲਈ, ਟਾਹਣੀ ਤੋੜ ਕੇ ਨਾਖ ਦੇ ਉੱਤੇ ਗ੍ਰਾਫਟਿੰਗ।
ਹਾਂਜੀ, ਟਾਹਣੀ ਕੱਟ ਕੇ।
ਸਤਿ ਸ਼੍ਰੀ ਅਕਾਲ ਜੀ ਸੋਹਣਿਓ, ਅੱਜ ਪਹੁੰਚੇ ਆ ਡਿਸਟ੍ਰਿਕਟ ਅੰਮ੍ਰਿਤਸਰ, ਪਿੰਡ ਧਾਰੀਵਾਲ।
ਸਤਿ ਸ੍ਰੀ ਅਕਾਲ।
ਕਿਹੜਾ ਫਾਰਮ ਆ ਜੀ ਆਪਣਾ?
Bal farm.
ਬੱਲ ਫਾਰਮ ਦੇ ਉੱਪਰ ਬਜ਼ੁਰਗਾਂ ਦਾ, nakhan ਦਾ, ਜਿਨ੍ਹਾਂ ਨੂੰ ਨਾਸ਼ਪਾਤੀਆਂ ਕਹਿੰਦੇ ਆ, ਉਹਨਾਂ ਦੀ ਪਨੀਰੀ ਇਹ ਵੇਚਦੇ ਆ, ਪਲੱਸ papular ਦੀ ਪਨੀਰੀ ਵੇਚਦੇ ਆ। ਫੈਕਟ ਕੀ ਆ ਕਿ ਪਨੀਰੀ ਦੁਨੀਆ ਹੀ ਵੇਚਦੀ ਆ, ਇਹਨਾਂ ਦੀ ਇੱਕ ਵੱਖਰੇ ਤਰ੍ਹਾਂ ਦੀ ਵਿਲੱਖਣ ਪਨੀਰੀ ਆ। ਇਸ ਕਰਕੇ ਅਸੀਂ ਢਾਈ ਸੌ ਕਿਲੋਮੀਟਰ ਤੋਂ ਚੱਲ ਕੇ ਆਏ ਆ। ਢਾਈ ਸੌ ਆਉਣਾ, ਢਾਈ ਸੌ ਹੈਗਾ ਜਾਣ। ਸੋ ਬਜ਼ੁਰਗਾਂ ਦੇ ਰੂਬਰੂ ਕਰਾਉਂਦੇ ਆ, ਸਾਰਾ ਇਹਨਾਂ ਦਾ ਸਿਸਟਮ ਦਿਖਾਉਂਦੇ ਆ। ਸਤਿ ਸ਼੍ਰੀ ਅਕਾਲ ਬਾਪੂ ਜੀ।
ਸਤਿ ਸ੍ਰੀ ਅਕਾਲ ਜੀ।
ਬਾਪੂ ਜੀ, ਕੀ ਚੀਜ਼ ਆ ਜੀ ਇਹ?
ਇਹ ਨਾਖਪਾਤੀ ਹੈ, ਨਾਖ ਜੀ, ਜਿਹੜੀ ਕਿ ਇੱਕ ਸਾਲ ਤੋਂ ਦੋ ਸਾਲ 'ਚ ਤਿਆਰ ਹੁੰਦੀ ਹੈ ਲਾਉਣ ਵਾਲੀ ਪਨੀਰੀ।
ਠੀਕ ਆ ਜੀ, ਇੱਕ ਸਾਲ ਤੋਂ ਦੋ ਸਾਲ ਚ ਨਾਸ਼ਪਾਤੀ ਜਿਹਨੂੰ ਕਹਿੰਦੇ ਆ ਜੀ।
ਹਾਂਜੀ,
ਠੀਕ ਆ ਜੀ। ਕੀ ਇਹਦਾ ਤਰੀਕਾਕਾਰ ਆ, ਜਿਹੜੀ ਆਪਾਂ ਪਨੀਰੀ ਵੇਚ ਬੀਜਦੇ ਆ, ਇਹ ਕਿੰਨੇ ਸਾਲ ਚ ਤੁਹਾਡਾ ਬੂਟਾ ਤਿਆਰ ਹੋ ਜਾਂਦਾ ਜੀ ਵੇਚਣ ਲਈ?
ਤੇ ਵੇਚਣ ਲਈ ਸਾਲ ਦਾ ਵੀ ਹੋ ਜਾਂਦਾ, ਦੋ ਸਾਲ ਦਾ ਵੀ ਲਗਾ ਲਈਦਾ।
ਠੀਕ ਆ ਜੀ,
ਦੋ ਸਾਲ ਦਾ ਖੜ ਕੇ ਫਾਰਮ ਦੇ ਵਿੱਚ ਆਪਣੇ 'ਚ ਲਾ ਲਈਦਾ। ਜੇ ਅਸੀਂ ਦਈਏ ਤੇ ਸਾਡੇ ਉਨੇ ਪੈਸੇ ਵੱਧ ਜਾਂਦੇ ਆ।
ਠੀਕ ਆ ਜੀ। ਅਗਲੀ ਗੱਲ ਆ, ਇਹ ਜੇ ਬੂਟਾ ਮੰਨ ਲਓ ਆਹ ਸਟੇਜ ਤੇ ਬੂਟਾ ਜਿਹੜਾ ਆਹ ਬੂਟਾ, ਇਹਨੂੰ ਅੱਜ ਅਸੀਂ ਲੈ ਕੇ ਜਾਂਦੇ ਆ ਤਾਂ ਇਹ ਕਿੰਨੇ ਟਾਈਮ 'ਚ ਸਾਨੂੰ ਫਲ ਦੇਣਾ ਸ਼ੁਰੂ ਕਰ ਦੂਗਾ?
ਹਾਂਜੀ, ਇਹ ਪੰਜ ਸਾਲ 'ਚ ਫਲ ਦੇਣਾ ਚਾਲੂ ਕਰੇਗਾ ਤੁਹਾਨੂੰ।
ਪੰਜ ਸਾਲ 'ਚ ਫਲ ਦੇਣਾ।
ਹਾਂਜੀ, ਚਾਰ ਤੋਂ ਪੰਜ।
ਕਿਹੜੀ ਵੈਰਾਈਟੀ ਹੈ ਜੀ ਇਹ?
ਇਹ ਗੋਲਡਨ ਨਾਖ ਹੈ ਜੀ ਐਂਡ ਪੱਥਰ ਨਾਖ।
ਗੋਲਡਨ? ਹਾਂਜੀ, ਗੋਲਡਨ ਤੇ ਪੱਥਰ ਨਾਖ।
ਹਾਂਜੀ,
ਇਹਦਾ ਜਿਹੜਾ ਝਾੜ ਆ ਆਮ ਨਾਖ ਨਾਲੋਂ ਜ਼ਿਆਦਾ।
ਜ਼ਿਆਦਾ ਜ਼ਿਆਦਾ
ਜੇ ਮਤਲਬ ਅੱਜ ਦਾ ਜ਼ਿਮੀਂਦਾਰ ਆ ਜਿਹੜਾ, ਉਹ ਆ ਖੇਤੀ 'ਚ ਕਣਕ ਝੋਨੇ 'ਚ ਉਲਝਿਆ ਹੋਇਆ, ਜੇ ਉਹ ਬਾਗਬਾਨੀ ਵੱਲ ਨੂੰ ਜਾਂਦਾ,
ਉਹਨੂੰ ਬੈਨੀਫਿਟ ਹੈ ਜੀ ਇਹ 'ਚ।
ਤੁਹਾਡੀ ਨਾਖ ਲਾਉਂਦਾ, ਤਾਂ ਅੰਦਾਜ਼ਨ ਕਿੱਲੇ ਦਾ ਕਿੰਨਾ ਕੁ ਠੇਕਾ, ਕਿੰਨੇ ਕੁ ਰੁਪਈਏ ਦੇ ਜਾਂਦੇ ਆ ਬਾਗ?
ਹਾਂਜੀ, ਦੇਖੋ ਜੀ, ਅੱਜ ਸੱਤਰ ਹਜ਼ਾਰ ਰੁਪਈਆ ਠੇਕਾ ਵਾ, ਇਹ ਘੱਟੋ ਘੱਟ ਤਿੰਨ ਲੱਖ ਰੁਪਈਆ ਦਿੰਦਾ
ਠੀਕ ਆ ਜੀ। ਦੋਸਤੋ, ਤਿੰਨ ਲੱਖ ਰੁਪਈਆ ਜਿਹੜਾ ਠੇਕੇ ਤੇ ਚੜਦਾ ਬਾਗ, ਤਿੰਨ ਲੱਖ ਰੁਪਈਆ ਠੇਕਾ ਪਰ ਕਿੱਲਾ।
ਘੱਟੋ ਘੱਟ ਪਰ ਕਿੱਲਾ।
ਠੀਕ ਆ ਜੀ। ਅੱਗੇ ਬਾਪੂ ਜੀ ਸਾਨੂੰ ਥੋੜਾ ਜਿਹਾ ਇਹ ਦੱਸੋ ਵੀ ਕੀ ਤੁਹਾਡੀ ਖਾਸੀਅਤ ਆ, ਕਿਵੇਂ ਤੁਸੀਂ ਇਹਦੀ ਪਨੀਰੀ ਆ ਜਿਹੜੀ ਉਹ ਤਿਆਰ ਕਰਦੇ?
ਦੇਖੋ ਜੀ, ਅਸੀਂ ਪਹਿਲਾਂ ਇਹਦਾ ਪ੍ਰੋਜੈਕਟ ਜਿਹੜਾ ਸੀ, ਅਸੀਂ ਸਰਦਾਰ ਹਰਦਿਆਲ ਸਿੰਘ agriculture ਡਾਕਟਰ ਸਾਹਿਬ ਨੇ
ਠੀਕ ਆ ਜੀ, ਲੁਧਿਆਣੇ ਪੀਏਯੂ ਚ।
ਲੁਧਿਆਣੇ ਵੀ ਰਹੇ ਆ, ਅੰਮ੍ਰਿਤਸਰ ਵੀ ਰਹੇ ਆ, ਪੱਟੀ ਵੀ ਰਹੇ ਆ।
ਠੀਕ ਆ ਜੀ,
ਇਹਨਾਂ ਨੇ ਰਿਟਾਇਰ ਹੋ ਗਏ ਇਸ ਵਕਤ। ਇਹਨਾਂ ਕੋ ਅਸੀਂ ਫਾਰਮੂਲਾ ਸਾਰਾ ਸਿੱਖਿਆ ਵਾ।
ਠੀਕ ਆ ਜੀ,
ਇਹ ਕੈਂਥ ਤੋਂ ਅਸੀਂ ਨਾਖ ਤਿਆਰ ਕਰਦੇ ਹਾਂ ਜੀ, ਸਪੈਸ਼ਲ ਬੰਦੇ ਲਿਆਉਂਦੇ ਹਾਂ ਅਸੀਂ।
ਠੀਕ ਆ ਜੀ। ਠੀਕ ਆ ਜੀ।
ਮੁੜ ਕੇ ਇਹਦੀ ਪਨੀਰੀ ਥੱਲੜੀ ਜਿਹੜੀ ਆ ਕੈਂਥ, ਇਹ ਹਿਮਾਚਲ ਚੋਂ ਕੈਂਥ ਆਉਂਦੀ ਆ।
ਹਾਂਜੀ। ਹੂੰ।
ਫਿਰ ਅਸੀਂ ਪਨੀਰੀ ਜਿਹੜੀ ਆ ਹਰਦਿਆਲ ਸਿੰਘ baag ਚੋਂ ਲਈ, agriculture ਵਾਲਿਆਂ ਕੋਲ।
ਅੱਛਾ ਜੀ। ਠੀਕ ਆ ਜੀ। ਕਹਿਣ ਤੋਂ ਭਾਵ ਤੁਸੀਂ ਕਿਵੇਂ ਤਿਆਰ ਕਰਦੇ ਹੋ ਜੀ ਇਹਨੂੰ?
ਅਸੀਂ ਉਹਨਾਂ ਕੋਲ ਤਿਆਰ ਕਰਾਉਂਦੇ ਆ ਜੀ, ਕਲਮ ਦਾ ਬੂਟਾ ਕਰਕੇ ਤਿਆਰ।
ਅੱਛਾ ਜੀ। ਮਤਲਬ ਕਿਵੇਂ ਕਰਦੇ ਹੋ, ਮਾੜਾ ਜਿਹਾ ਦੱਸੋਗੇ ਕਿਵੇਂ ਕੈਂਥ ਲਾਉਂਦੇ ਹੋ, ਕਿਵੇਂ ਇਹਦਾ ਅੱਗੇ ਬੂਟਾ ਲੱਗਦਾ?
ਹਾਂਜੀ ਹਾਂਜੀ, ਇੱਥੋਂ ਫੁੱਟ ਡੇਢ ਦੋ ਫੁੱਟ ਤੇ ਲੰਬਾਈ ਰੱਖੀ ਦੀ ਹੈ, ਚੜਾਈ ਬਾਈ ਚੜਾਈ, ਤਿੰਨ ਬੂਟੇ ਇੱਕ ਖੇਲ 'ਚ ਦੇਈਦੇ ਆ।
ਹਾਂਜੀ ਹਾਂਜੀ। ਇੱਥੇ ਦੱਸ ਦਿਓ ਜੀ ਕੈਮਰੇ ਦੇ ਅੱਗੇ। ਆਹ ਕੈਂਥ ਆ ਜੀ, ਇਹਨੂੰ ਤੋੜ ਲਈਏ।
ਇਹ ਕੈਂਥ, ਹਾਂ ਤੋੜ ਦੋ ਇਹਨੂੰ, ਇਹ ਕੈਂਥ ਆ।
ਇਹ ਕੈਂਥ ਆ ਜੀ। ਠੀਕ ਆ ਜੀ।
ਹਾਂਜੀ, ਆਹ ਨਾਖ ਆ,
ਨਹੀਂ, ਕਿਵੇਂ ਲਾਉਂਦੇ ਹੋ ਤੁਸੀਂ? ਮੰਨ ਕੇ ਚੱਲੋ ਆਹ ਕੈਂਥ ਆਪਾਂ ਤੋੜ ਲਈ।
ਤੋੜ ਲਈ। ਇਹ ਕੈਂਥ ਉੱਥੇ ਕਾਫੀ ਉੱਚੀ ਹੁੰਦੀ ਆ, ਇਹ ਆ ਕੱਟੀ ਹੋਈ ਆ।
ਠੀਕ ਹੈ। ਠੀਕ ਆ ਜੀ। ਠੀਕ ਆ ਜੀ।
ਇਹ ਬੂਟੇ ਤੁਰੇ ਨਹੀਂ ਗਏ, ਇਹ ਕੈਂਥ ਦੀ ਕੈਂਥ ਹੀ ਆ।
ਹਾਂਜੀ।
ਐਰਕਾਂ ਤਿਆਰ ਇੱਥੋਂ ਵੀ ਕਰਾਂਗੇ, ਇੱਥੋਂ ਹੀ ਬੂਟੇ ਤਿਆਰ ਕਰ ਦਾਂਗੇ, ਇਹ ਕੈਂਥ ਤੋਂ ਵੀ।
ਠੀਕ ਹੈ ਜੀ।
ਇੱਕ ਬੂਟਾ ਇੱਥੋਂ ਤਿਆਰ ਹੋ ਜਾਣਾ, ਕਲਮ ਕੱਢ ਕੇ ਤੇ ਲਾ ਦੇਣੀ ਆ।
ਠੀਕ ਹੈ ਜੀ। ਨਹੀਂ, ਇਹਨੂੰ ਇਹਦੇ ਤੇ ਲਾਉਣਾ ਜਾਂ ਕੈਂਥ ਨੂੰ ਇਹਦੇ ਤੇ ਲਾਉਣਾ?
ਇਹ ਨਾਖ ਨੂੰ ਕੈਂਥ ਦੇ ਉੱਤੇ ਲਾਉਣਾ।
ਮੰਨ ਲਓ ਆਪਾਂ ਨੇ ਆ ਟਾਹਣੀ ਤੋੜ ਲਈ, ਟਾਹਣੀ ਤੋੜ ਕੇ ਨਾਖ ਦੇ ਉੱਤੇ ਗ੍ਰਾਫਟਿੰਗ ਜਿਹਨੂੰ ਕਹਿੰਦੇ ਆ, ਪਿਉਂਦ।
ਹਾਂਜੀ, ਟਾਹਣੀ ਕੱਟ ਕੇ, ਹਾਂਜੀ, ਇਹ ਜਦੋਂ ਟਾਹਣੀ ਕੱਟੀ ਗਈ ਐਰੋ ਤੇ, ਇਹ ਅੱਧੇ ਪੌਣੇ ਫੁੱਟ ਦੀ ਟਾਹਣੀ ਕੱਟਣੀ ਆ, ਕੱਟ ਕੇ ਇਹਦੇ ਉੱਪਰ ਲਾਉਣੀ ਆ, ਫਿਰ ਨਾਖ ਤਿਆਰ ਹੋਣੀ ਆ।
ਹਾਂਜੀ ਹਾਂਜੀ। ਠੀਕ ਹੈ ਜੀ। ਠੀਕ ਹੈ ਜੀ। ਨਾਖ ਤਿਆਰ ਹੋ ਜਾਣੀ ਹੈ।
ਹਾਂ,
ਕਿੰਨੇ ਟਾਈਮ 'ਚ ਬੂਟਾ ਤਿਆਰ ਹੋ ਜਾਂਦਾ ਜੀ?
ਵੇਖੋ ਸਾਲ ਦੇ ਵਿੱਚ ਤੇ ਤਿਆਰ ਹੋ ਜਾਂਦਾ, ਅੱਗੋਂ ਅਸੀਂ ਇਹਨਾਂ ਨੂੰ ਸੇਲ ਕਰ ਦਿੰਦੇ
ਠੀਕ ਹੈ ਜੀ। ਜਿਹੜੀ ਇਹ ਕੈਂਥ ਵਾਲੀ ਜਿਹੜੀ ਤਕ- ਤਕਨੀਕ ਆ, ਇਹ ਤੁਸੀਂ ਇਕੱਲੇ ਹੀ ਕਰਦੇ ਹੋ ਜਾਂ ਬਾਕੀ ਪੰਜਾਬ 'ਚ ਵੀ ਸਾਰੇ ਕਰਦੇ ਆ ਜੀ?
ਆ। ਇੱਥੇ ਤੇ ਮੈਂ ਹੀ ਇਕੱਲਾ ਕਰਨ ਦਿਆਂ ਜੀ, ਹੋਰ ਨਹੀਂ ਕਰਦਾ ਕੋਈ।
ਅੱਛਾ ਜੀ। ਇਹਦਾ ਕੀ ਮੰਨ ਲਓ ਜ਼ਿਆਦਾ ਫਾਇਦਾ ਇਹਦਾ ਕਿਉਂ ਆ? ਤੁਸੀਂ ਕੈਂਥ ਤੋਂ ਕਿਉਂ ਕਰਦੇ ਹੋ? ਨਾ ਝਾੜ ਵੱਧਦਾ ਜਾਂ ਕੀ ਗੱਲ ਆ?
ਝਾੜ ਵਾਧਾ ਹੁੰਦੀ ਕੈਂਥ ਤੋਂ ਤਿਆਰ ਜੀ, ਉਸ ਤਰ੍ਹਾਂ ਹੁੰਦੀ ਨਹੀਂ ਗੀ।
ਅੱਛਾ ਜੀ। ਜਿਹੜੇ ਬਾਕੀ ਹੋਰ ਪਨੀਰੀਆਂ ਵੇਚਦੇ ਆ ਉਹ?
ਉਹ ਵੀ ਕੈਂਥ ਤੋਂ ਜਾਂ ਮੁੱਲ ਲੈ ਕੇ ਕਰਦੇ ਆ, ਜਾਂ ਕੈਂਥ ਮੰਗਾਉਂਦੇ ਆ, ਜਾਂ ਉਹ ਸਪੈਸ਼ਲ ਪ੍ਰੋਜੈਕਟ ਵਾਲਿਆਂ ਕੋਲ ਬੰਦਾ ਕੋ ਲੈ ਕੇ ਖਰੀਦ ਕੇ ਫਿਰ ਉਹ ਤਿਆਰ ਕਰਦੇ ਆ।
ਠੀਕ ਹੈ ਜੀ। ਠੀਕ ਹੈ ਜੀ। ਹਾਂਜੀ ਹਾਂਜੀ।
ਉਸ ਤਰ੍ਹਾਂ ਨਹੀਂ ਤਿਆਰ ਹੁੰਦੀ, ਕੈਂਥ ਤੋਂ ਤਿਆਰ ਹੋਣੀ।
ਮਤਲਬ ਇਹ ਕੈਂਥ ਤੋਂ ਤਿਆਰ ਹੋਣੀ ਆ ਤੁਹਾਡੀ ਪਨੀਰੀ। ਠੀਕ ਹੈ ਜੀ। ਇਹ ਅੰਦਾਜ਼ਨ ਬੂਟਾ ਜਦੋਂ ਤਿਆਰ ਹੋ ਜਾਂਦਾ, ਕਿੰਨਾ ਕੁ ਫਲ ਦੇਣ ਲੱਗ ਜਾਂਦਾ ਜੀ ਕਿਲੋਆਂ 'ਚ?
ਇਹ ਤਾਂ ਕੁਆਂਟਲਾਂ ਦਿੰਦਾ ਜੀ।
ਅੱਛਾ ਜੀ।
ਹਾਂਜੀ,
ਤੇ ਇਹਦਾ ਮੰਨ ਕੇ ਚੱਲੋ ਜੇ ਬੰਦੇ ਨੇ ਕਿੱਲਾ ਠੇਕੇ ਤੇ ਚੜਾਉਣਾ ਹੈ ਤਾਂ ਉਹ ਤਿੰਨ ਲੱਖ ਰੁਪਈਏ ਦਾ ਚੜ ਜਾਂਦਾ।
ਚੜ ਚੜੇ ਆ ਜੀ ਐਰਕਾਂ।
ਅੱਛਾ, ਚੜਿਆ ਜੀ।
ਹਾਂ
ਅੱਛਾ ਬਾਪੂ ਜੀ, ਜੇ ਮੰਨ ਕੇ ਚੱਲੋ ਕਿਸੇ ਨੇ ਇਹਦੀ ਪਨੀਰੀ ਲਾਉਣੀ ਹੋਵੇ, ਉਹਨੂੰ ਤੁਸੀਂ ਉੱਦਾਂ ਵੀ ਗਾਈਡ ਕਰਦੇ ਹੋ ਅੱਗੇ ਵੀ ਕੀ ਇਹਨੂੰ ਸਾਂਭ ਸੰਭਾਲ ਕਿਵੇਂ ਹੈ ਇਹਦੀ, ਜਾਂ ਤੁਹਾਡੇ ਕੋਲ ਵੀ?
ਬਿਲਕੁਲ ਜੀ, ਕਰਨਾ ਪਊਗਾ ਜੀ।
ਠੀਕ ਹੈ ਜੀ। ਠੀਕ ਹੈ ਜੀ।
ਹਾਂਜੀ,
ਤੇ ਰੱਬ ਤੁਹਾਡਾ ਭਲਾ ਕਰੇ। ਜੇ ਕਿਸੇ ਨੇ ਤੁਹਾਡੇ ਕੋਲ ਆਉਣਾ ਹੋਵੇ, ਪਹੁੰਚਣਾ ਹੋਵੇ ਤਾਂ ਕੀ ਕਿਹੜੀ ਇਹ ਜਗ੍ਹਾ ਮਾੜੀ ਜਾਂ ਰੋਡ ਕਿਹੜੀ ਹੈ, ਮਾੜੀ ਰੋਡ ਦੱਸ ਦਿਓ ਜੀ।
ਇਹ ਕੁੱਕੜਾਂ ਵਾਲਿਓ ਓਠੀਆਂ ਰੋਡ ਪੈਂਦਾ, ਲਿੰਕ ਰੋਡ
ਇਹ ਸੋਹਣਿਓ, ਤੁਸੀਂ ਅੰਮ੍ਰਿਤਸਰ ਆ ਜਾਣਾ ਹੈ। ਅੰਮ੍ਰਿਤਸਰ ਤੋਂ ਜਿਹੜੀ ਅਜਨਾਲੇ ਵਾਲੀ ਚੱਲਦੀ ਆ, ਅੰਮ੍ਰਿਤਸਰੋਂ ਉਹ ਕਿੱਥੋਂ ਮੋੜ ਮੁੜਦਾ ਕੁੱਕੜਾਂ ਵਾਲਾ ਕਿੰਨਾ ਹੈ?
ਕੁੱਕੜਾਂ ਵਾਲਾ ਅੰਮ੍ਰਿਤਸਰ ਤੋਂ ਕੋਈ ਬਾਰਾਂ ਕਿਲੋਮੀਟਰ,
ਕਿੰਨਾ ਹੈ ਅੰਮ੍ਰਿਤਸਰੋਂ? ਬਾਰਾਂ ਕਿਲੋਮੀਟਰ ਅੱਗੇ ਆ ਕੇ ਤੁਸੀਂ ਖੱਬੇ ਪਾਸੇ ਨੂੰ ਮੁੜਨਾ ਹੈ, dhariwal ਨੂੰ ਚਲਿਆ ਜਾਣਾ। ਆ ਬਾਈਆਂ ਦਾ ਫਾਰਮ ਆ, ਇੱਥੋਂ ਤੋਂ ਇੱਥੋਂ ਹੀ ਪਨੀਰੀ ਮਿਲਣੀ ਆ ਜੀ ਆਪਾਂ ਨੂੰ।
ਬਸ ਇੱਥੋਂ ਹੀ ਮਿਲਦੀ ਹੈ ਜੀ।
ਤੇ ਆਪਣਾ ਮਾੜਾ ਜਿਹਾ ਮੋਬਾਈਲ ਨੰਬਰ ਬੋਲ ਦਿਓ ਜੀ।
ਅਠਾਨਵੇਂ ਸੱਤ ਛਿਆਹਠ ਅਠਾਸੀ ਚਾਰ ਪੰਜਾਹ।
ਹਾਂਜੀ। ਠੀਕ ਹੈ ਜੀ। ਸੋ ਬੱਲ ਕੀ ਦੱਸਿਆ? ਬੱਲ ਫਾਰਮ।
bal farm.
ਬੱਲ ਫਾਰਮ ਇਹਨਾਂ ਦਾ ਫਾਰਮ ਦਾ ਨਾਮ ਆ ਤੇ ਬਿਹਤਰੀਨ ਪਨੀਰੀ ਤਿਆਰ ਕਰਦੇ ਆ nakhan ਦੀ। ਆਜੋ ਅੱਗੇ ਤੁਹਾਨੂੰ ਇਹ papular ਦਾ ਜਿਹੜੀ ਪਨੀਰੀ ਆ ਉਹਦੇ ਬਾਰੇ, ਜਿੱਦਾਂ ਤੁਹਾਨੂੰ ਪਹਿਲਾਂ nakhan ਦਿਖਾਈਆਂ ਨੇ, ਆ ਆ ਗਿਆ ਬਾਈ ਜੀ ਉਹਨਾਂ ਦਾ papular. ਇਹ ਵੈਰਾਈਟੀ ਕਿਹੜੀ ਆ ਜੀ? ਜੀ ਦੋ ਸੌ ਗਿਆਰਾਂ।
ਜੀ ਦੋ ਸੌ ਗਿਆਰਾਂ।
ਠੀਕ ਆ ਜੀ। ਇਹਦੇ ਬਾਰੇ ਬਾਪੂ ਜੀ ਪਾਓ ਚਾਨਣਾ, ਇਹਦਾ ਇਹਦਾ ਕੀ ਫਰਕ ਆ ਆਮ papular ਨਾਲ? ਬੰਦਾ ਤੁਹਾਡੇ ਕੋਲ ਹੀ ਕਿਉਂ ਆਵੇ?
ਇਹ ਦੇਖੋ ਜੀ, ਤਿੰਨ ਸਾਲ ਦੇ ਵਿੱਚ ਹਜ਼ਾਰ ਤੋਂ ਦੋ ਹਜ਼ਾਰ ਦਾ ਬੂਟਾ ਸੇਲ ਹੋ ਜਾਂਦਾ।
ਕਿੰਨੇ ਚ ਜੀ?
ਦੋ ਹਜ਼ਾਰ ਤੱਕ ਪਰ ਬੂਟਾ।
ਕਿੰਨੇ ਟਾਈਮ ਦਾ ਜੀ?
ਤਿੰਨ ਸਾਲ 'ਚ।
ਤਿੰਨ ਸਾਲ ਦੇ ਵਿੱਚ ਦੋ ਹਜ਼ਾਰ ਦਾ ਬੂਟਾ ਵਿਕ ਜਾਂਦਾ।
ਤਿੰਨ ਸਾਲ ਦੇ ਦੋ ਹਜ਼ਾਰ ਦਾ ਬੂਟਾ ਵਿਕ।
ਇਹ ਵੈਰਾਈਟੀ ਵੀ ਡਾਕਟਰ ਹਰਦਿਆਲ ਸਿੰਘ ਉਹਨਾਂ ਦੀ ਨਿਗਾਹ ਹੇਠ ਬਣੀ ਆ ਜਾਂ ਹੋਰ ਆ ਜੀ?
ਇਹ ਹਰਦਿਆਲ ਸਿੰਘ ਦੀ ਨਿਗਾਹ 'ਚ ਵੀ ਆ ਐਂਡ ਹੋਰ ਯੂਨੀਵਰਸਿਟੀਆਂ ਨੇ ਵੀ ਇਹਨੂੰ ਅਪਲਾਈ ਕੀਤਾ ਵਾ।
ਹਾਂਜੀ, ਤੇ ਇਹਦਾ ਫਰਕ ਕੀ ਆ ਜੀ? ਵਜਨ ਵੱਧ ਦਿੰਦਾ ਹੈ, ਲੱਕੜ ਦੀ ਕੁਆਲਿਟੀ ਵਧੀਆ ਹੈ, ਫਰਕ ਕੀ ਹੈ?
ਫਰਕ ਕੁਆਲਿਟੀ ਵਧੀਆ ਵਾ।
ਹਾਂਜੀ
ਇੱਕ ਇਹਨੂੰ ਕੀੜਾ ਵੀ ਘੱਟ ਪੈਂਦਾ, ਇੱਕ ਇਹਦਾ weight ਵੀ ਜ਼ਿਆਦਾ।
ਹਾਂਜੀ। ਇਹ ਕਿੰਨੇ ਟਾਈਮ 'ਚ ਕਰ ਲੈਂਦੇ ਆ ਜੀ ਆਪਾਂ ਤਿਆਰ?
ਤਿੰਨ ਸਾਲ 'ਚ
ਤਿੰਨ ਸਾਲ 'ਚ। ਤੇ ਜ਼ਿਮੀਂਦਾਰ ਨੇ ਜਦੋਂ ਲੱਕੜ ਵੇਚਣੀ ਆ, ਉਹ ਇਹ ਜ਼ਿਆਦਾ ਸਪੀਡ ਨਾਲ ਤਿਆਰ ਹੁੰਦਾ ਜਾਂ ਕਿੱਦਾਂ?
ਵੱਧ ਸਪੀਡ ਨਾਲ ਤਿਆਰ ਹੋਊਗਾ ਇਹ
ਕਿੰਨੇ ਟਾਈਮ 'ਚ ਜ਼ਿਮੀਂਦਾਰ ਵੇਚ ਲੈਂਦਾ ਜੀ ਇਹਨੂੰ?
ਤਿੰਨ ਸਾਲ 'ਚ।
ਜੇ ਅੱਜ ਦਾ papular ਦਾ ਹਿਸਾਬ ਲਾਈਏ, ਤਿੰਨਾਂ ਸਾਲਾਂ 'ਚ ਕਿੰਨੇ ਦੀ ਲੱਕੜ ਵਿਕ ਜਾਂਦੀ ਹੈ ਇਹ ਜੇ ਆਪਾਂ ਜੀ ਦੋ ਸੌ ਗਿਆਰਾਂ ਲਾਉਂਦੇ
ਵੇਖੋ ਜੀ, ਜੇ ਦੋ ਦੋ ਹਜ਼ਾਰ ਦਾ ਬੂਟਾ ਤੇ ਜਿੰਨੇ ਬੂਟੇ ਲਾਏਗਾ ਉਸ ਹਿਸਾਬ ਨਾਲ ਤੁਸੀਂ ਪਲੱਸ ਕਰ ਲਓ ਉਹਨੂੰ।
ਹਾਂ, ਕਿੰਨਾ ਪਲੱਸ ਕਰ ਲਈ ਅੰਦਾਜ਼ਨ ਜੇ ਅੱਜ ਦਾ ਲੱਕੜ ਦਾ ਰੇਟ ਲਾਈਏ, ਜੇ ਮੋਟਾ ਜਾਂ ਜੇ ਤੁਹਾਨੂੰ ਕੋਈ ਪਤਾ?
ਇਹ ਸਾਡੇ ਲਾਉਣ ਦਾ ਹੀ ਫਰਕ ਹੈ ਵੀ ਅਸੀਂ ਦਸ ਬਾਈ ਤੇ ਲਾਉਣਾ, ਅਸੀਂ ਪੰਦਰਾਂ ਤੇ ਲਾਉਣਾ, ਅਸੀਂ ਬਾਰਾਂ ਤੇ ਲਾਉਣਾ।
ਹੂੰ ਚਲੋ ਜਿਹੜੀ ਵੀ ਵਾਹੀ ਚੱਲਦੀ ਆ, ਜੇ ਉਹਦੇ ਤੇ ਲਾਈਏ ਅੰਦਾਜ਼ਨ ਕਿੰਨੇ ਦਾ ਮਾਲ ਹੋ ਜਾਊਗਾ ਏਕੜ ਚੋਂ? ਆਪਾਂ ਇਹ ਵੀ ਹਿਸਾਬ ਲਾਉਣਾ ਨਾ ਵੀ ਦੂਜੀਆਂ ਫਸਲਾਂ ਨਾਲੋਂ ਇਹ ਕਿਵੇਂ ਬਿਹਤਰ ਆ।
ਦੇਖੋ, ਚਾਰ ਲੱਖ ਤੱਕ ਤੇ ਜਾਏਗਾ ਹੀ ਜਾਏਗਾ,
ਤਿੰਨਾਂ ਸਾਲਾਂ 'ਚ ਚਾਰ ਲੱਖ ਰੁਪਈਆ ਤੁਹਾਨੂੰ ਕਿੱਲੇ ਦਾ ਨੇ ਵਟਾ ਦੇਣਾ।
ਚਾਰ ਲੱਖ ਤੱਕ
ਦੇਖੋ ਸੋਹਣਿਓ, ਜੇ ਆਪਾਂ ਅੱਜ ਠੇਕੇ ਦਾ ਵੀ ਹਿਸਾਬ ਲਾਉਂਦੇ ਆ ਤਾਂ ਉਹ ਸੱਤਰ ਆ, ਸੱਤ ਦੂਣੀ ਚੌਦਾਂ, ਇੱਕ ਚਾਲੀ, ਇੱਕ ਚਾਲੀ ਤੇ ਲਾ ਲਓ ਦੋ ਲੱਖ ਅੱਸੀ ਹਜ਼ਾਰ ਹੋ ਗਿਆ।
ਬਟਾ ਦੇਣਾ।
ਇਹ ਤੁਹਾਨੂੰ ਤਿੰਨ ਚਾਰ ਲੱਖ ਹੋ ਜਾਣਾ, ਕੋਈ ਖਰਚਾ ਨਹੀਂ ਕਰਨਾ।
ਪਰ ਇੱਕ ਸੀਜ਼ਨ ਵੇਖੋ, ਸਾਲ ਭਰ ਇਹਨੇ ਖੇਤੀ ਵੀ ਦੇ ਦੇਣੀ ਆ ਪੂਰੀ।
ਹਾਂ, ਬਾਕੀ ਰੇਟ ਵੱਧ ਵੀ ਸਕਦਾ, ਇਹ ਤਾਂ ਆਪਾਂ ਮਿਨੀਮਮ ਲਾ।
ਹਾਂ, ਰੇਟ ਵੱਧ ਵੀ ਸਕਦਾ।
ਇਹਦੇ ਵਿੱਚ ਕਿਹੜੀਆਂ ਕਿਹੜੀਆਂ ਖੇਤੀਆਂ ਹੋ ਜਾਂਦੀਆਂ ਨੇ?
ਹਾਂ, ਪਹਿਲੇ ਸਾਲ ਕਣਕ ਵੀ ਹੋ ਜਾਣੀ ਆ, ਕਮਾਦ ਵੀ ਹੋ ਜਾਣਾ।
ਪਹਿਲੇ ਸਾਲ ਕਣਕ, ਕਮਾਦ ਵੀ ਹੋ ਜਾਣਾ।
ਹਾਂ, ਮੁੜ ਕੇ ਉਸ ਤੋਂ ਬਾਅਦ ਹਲਦੀ ਵੀ ਹੋ ਜਾਣੀ ਆ।
ਅੱਛਾ ਜੀ,
ਹੋਰ ਵੀ ਚੀਜ਼ ਜਿਹੜੀ ਮਰਜ਼ੀ ਤੁਸੀਂ ਲਾ ਸਕਦੇ, ਸ਼ਕਰਕੰਦੀ ਵੀ ਲਾ ਸਕਦੇ।
ਮਤਲਬ ਆਪਣਾ ਇਹ ਵੀ ਹੋ ਜਾਣਾ ਤੇ ਨਾਲ ਆਪਾਂ ਉਹ ਵੀ ਕਰ ਸਕਦੇ ਹਾਂ ਦੂਜੀ ਖੇਤੀ ਵੀ।
ਹਾਂਜੀ ਹਾਂਜੀ ਹਾਂਜੀ
ਤੇ ਇਹਦੀ ਜੇ ਪਨੀਰੀ ਕਿਸੇ ਕਿਸਾਨ ਸੱਜਣ ਨੇ ਲੈਣੀ ਹੋਵੇ, ਸੇਮ ਉਹੀ ਬੱਲ ਫਾਰਮ ਤੇ ਹੀ ਆਉਣਾ ਪਏਗਾ ਜੀ?
ਬਿਲਕੁਲ ਜੀ।
ਠੀਕ ਹੈ ਜੀ।
ਬੱਲ ਫਾਰਮ ਤੇ ਵੀ ਆਉਣਾ ਪਏਗਾ ਤੇ ਇੱਕ ਜਗ੍ਹਾ ਬੱਲ ਪਿੰਡ ਆ, ਉੱਥੇ ਵੀ ਪਨੀਰੀ ਸਾਡੇ ਕੋਲ ਹੈਗੀ, ਉੱਥੇ ਪਨੀਰੀ ਜ਼ਿਆਦਾ।
ਅੱਛਾ ਜੀ, ਤੁਸੀਂ ਕਿੰਨੇ ਸਾਲ ਤੋਂ ਇਹ ਕੰਮ ਕਰ ਰਹੇ ਹੋ ਜੀ nakhan ਦੇ ਇਹਨਾਂ ਦਾ?
ਇੱਥੋਂ ਮੈਂ ਬੜਾ ਪੁਰਾਣਾ ਕਰਨ ਦਿਆਂ ਜੀ।
ਅੱਛਾ ਜੀ, ਮਤਲਬ ਤੁਹਾਡਾ ਐਕਸਪੀਰੀਅੰਸ ਹੈ।
ਹਾਂਜੀ, ਐਕਸਪੀਰੀਅੰਸ ਹੈ।
ਸੋ ਪਹੁੰਚੇ ਆ ਜੀ ਪਿੰਡ dhariwal ਜੀ, ਜ਼ਿਲ੍ਹਾ ਅੰਮ੍ਰਿਤਸਰ, ਤੇ ਬੱਲ ਫਾਰਮ ਤੇ ਬਾਈ ਜੀ ਉਹਨਾਂ ਦੀਆਂ nakhan ਦਿਖਾਈਆਂ, ਵਿਲੱਖਣ ਤਰ੍ਹਾਂ ਦੀਆਂ, ਵਿਲੱਖਣ ਤਰ੍ਹਾਂ ਦੀ ਆ ਤੁਹਾਨੂੰ ਵੈਰਾਈਟੀ ਦਿਖਾਈ ਕਿ ਕੀ ਹੈ ਇਹਦੇ 'ਚ।
ਧਾਰੀਵਾਲ,
ਸੇਵਾ ਦਾ ਮੌਕਾ ਜ਼ਰੂਰ ਦਿਓ। ਕਿਸੇ ਨੂੰ ਵੀ ਪਨੀਰੀ ਦੀ ਲੋੜ ਆ, ਉਹ ਮੇਰੇ ਨੰਬਰ ਤੇ ਵੀ ਕੰਟੈਕਟ ਕਰ ਸਕਦਾ। ਬਾਪੂ ਜੀ ਉਹਨਾਂ ਦਾ ਨੰਬਰ ਵੀ ਪਾਵਾਂਗੇ ਤੇ ਪਨੀਰੀ ਲਓ। ਜਿਹੜੀ ਖੇਤੀ ਵਿਭਿੰਨਤਾ ਨੂੰ ਆਪਾਂ ਰੋਜ਼ ਰੋਈ ਜਾਂਦੇ ਆ, ਉਧਰ ਨੂੰ ਆਪਾਂ ਤੁਰੀਏ। ਇਹਦੇ ਨਾਲ ਪਾਣੀ ਵੀ ਬਚੂਗਾ, ਆਪਣਾ এনवायਰਮੈਂਟ ਵੀ ਬਚੂਗਾ, ਇਹਦੇ ਨਾਲ ਆਪਣੀ ਮਿੱਟੀ ਵੀ ਬਚੂਗੀ ਤੇ ਤੁਹਾਨੂੰ ਚਾਰ ਪੈਸੇ ਲੱਭਣਗੇ ਵੀ। ਵੀਡੀਓ ਕਿੱਦਾਂ ਦੀ ਲੱਗੀ ਜਰੂਰ ਦੱਸਿਓ, ਕਮੈਂਟ ਕਰਿਓ, ਲਾਈਕ ਕਰਿਓ, ਸ਼ੇਅਰ ਕਰਿਓ। ਤੇ ਬਾਪੂ ਜੀ ਕੁਝ ਕਹਿਣਾ ਚਾਹੁੰਦੇ ਨੇ ਜਾਂਦੀ ਵਾਰ 'ਚ?
ਹਾਂਜੀ, ਵੇਖੋ ਜੀ, ਮੈਂ ਬੂਟੇ ਐਰਕਾਂ ਵੇਚੇ ਆ ਤਿੰਨ ਸਾਲ ਦੇ ਦੋ ਦੋ ਹਜ਼ਾਰ ਦੇ, ਪਰ ਬੂਟਾ ਹੀ ਵੇਚਤਾ, ਖੜਾ ਖਲੋਤਾ ਜੀ।
ਅੱਛਾ ਜੀ, ਹਾਂਜੀ,
ਨਿੱਕੇ ਵੱਡੇ ਬੂਟੇ ਜਿਹੜੇ ਪਰ ਬੂਟਾ ਹੀ ਗਿਆ ਮੇਰਾ।
ਠੀਕ ਆ ਜੀ,
ਹਾਂ, ਮੈਂ ਦਿੱਤੇ ਆ ਫਾਰਮ ਆਪਣੇ ਜੀ।
ਠੀਕ ਆ ਜੀ।
ਹਾਂਜੀ,
ਸੋ ਸੋਹਣਿਓ, ਬਹੁਤ ਬਹੁਤ ਧੰਨਵਾਦ, ਮਹਾਰਾਜ ਮਿਹਰ ਕਰੇ। ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ।